ਮੈਂ ਧਰਮਿੰਦਰ ਖੜਾ ਹਾਂ ਹਿਮਾਚਲ ਦੇ ਵਿੱਚ, ਹਿਮਾਚਲ ਦੇ ਰਿਆਲੀ। ਮੇਰੇ ਨਾਲ ਮੇਰਾ ਮਿੱਤਰ ਹੈ ਗੁਰਮੁਖ, ਕਈ ਸਾਲਾਂ ਤੋਂ ਸਾਡੀ ਦੋਸਤੀ ਹੈ। ਇਸ ਹਿਮਾਚਲ ਦੇ ਮੰਡ ਦੇ ਵਿੱਚ ਗੁਰਮੁਖ ਨੇ ਕਾਫੀ ਜਾਗ ਲਾ ਕੇ ਰੱਖਿਆ ਹੋਇਆ ਹੈ ਆਪਣੇ ਕਹਿ ਲਈਏ ਵੀ ਲੋਕਤੰਤਰ ਦੇ ਚੌਥੇ ਸਤੰਭ ਪੱਤਰਕਾਰਿਤਾ ਦੇ ਨਾਲ। ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਕੀਤੀ ਪੱਤਰਕਾਰਤਾ ਅੱਜ ਮੰਡ ਖੇਤਰ ਦੇ ਵਿੱਚ ਫਤਿਹਪੁਰ ਹਲਚਲ ਦੇ ਨਾਲ ਜਾਣਿਆ ਜਾਂਦਾ ਇਹਦਾ ਚੈਨਲ, ਤੇ ਇਹਦੇ ਤੇ ਲਗਾਤਾਰ ਲੋਕ ਮੁੱਦਿਆਂ ਨੂੰ ਚੱਕਣ ਦਾ ਯਤਨ ਕਰਦਾ ਆ। ਹਾਂ, ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਸੰਸਾਧਨਾਂ ਦੀ ਘਾਟ ਹੋਣ ਦੇ ਬਾਵਜੂਦ ਵੀ ਇਸ ਗਰੀਬੜੇ ਮੰਡ ਖੇਤਰ ਦੇ ਵਿੱਚ ਇੱਥੇ ਹੋ ਰਹੇ ਲਗਾਤਾਰ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਉਜਾਗਰ ਕਰਨ ਦੇ ਲਈ ਗੁਰਮੁਖ ਦਾ ਅਹਿ- ਅਹਿਮ ਰੋਲ ਰਿਹਾ। ਪਰ ਹੈਰਾਨਗੀ ਇਹ ਹੁੰਦੀ ਹੈ ਵੀ ਜਦੋਂ ਲੋਕਾਂ ਦੀ ਆਵਾਜ਼ ਨੂੰ ਚੱਕਣ ਦੇ ਵਿੱਚ ਲਗਾਤਾਰ ਯਤਨ ਕਰਦਾ ਹੈ, ਚਾਹੇ ਦੋ ਹਜ਼ਾਰ ਤੇਈ ਦੇ ਫਲੱਡ ਹੋਣ, ਇਹਦੇ ਆਪਣਾ ਘਰ ਜਿਹੜਾ ਫਲੱਡ ਦੀ ਮਾਰ ਦੇ ਹੇਠ ਆਇਆ, ਤੇ ਉਹਦੇ ਤੋਂ ਬਾਅਦ ਚਾਹੇ ਪੱਚੀ ਦੇ ਫਲੱਡ ਹੋਣ, ਤੇ ਲੋਕਾਂ ਦੇ ਨਾਲ ਖੜਿਆ ਹੈ। ਹਰ ਉਹ ਚੀ- ਚੰਗੀਆਂ ਮਾੜੀਆਂ ਚੀਜ਼ਾਂ ਲੋਕਾਂ ਤੱਕ ਲੈ ਕੇ ਆਇਆ ਵੀ ਅਸਲ ਦੇ ਵਿੱਚ ਗਰਾਊਂਡ ਦੇ ਵਿੱਚ ਹੋਇਆ ਕੀ ਤੇ ਮੰਤਰੀ ਜਾਂ ਜਿੰਨੀ ਸਰਕਾਰ ਆਇਆ ਉਹ ਗੱਲਾਂ ਕੀ ਕੁਝ ਕਰਦੀਆਂ ਆ। ਤੇ ਪਿਛਲੇ ਦਿਨਾਂ ਜਿਹੜੇ ਗੈਰ ਕਾਨੂੰਨੀ ਗਤੀਵਿਧੀਆਂ ਕਰਦੇ ਆ, ਉਹਨਾਂ ਸ਼ਖਸਾਂ ਦੇ ਵੱਲੋਂ ਗੁਰਮੁਖ ਦੇ ਉੱਪਰ ਹਮਲਾ ਹੋਇਆ ਤਲਵਾੜੇ ਦੇ ਵਿੱਚ, ਤਲਵਾੜਾ ਦੇ ਬਵੰਜਾ ਗੇਟ ਦੇ ਉੱਪਰ। ਹੈਰਾਨਗੀ ਹੁੰਦੀ ਹੈ ਵੀ ਸਾਡੀ ਕਾਨੂੰਨ ਵਿਵਸਥਾ ਚਾਹੇ ਪੰਜਾਬ ਦੀ ਹੈ ਚਾਹੇ ਹਿਮਾਚਲ ਦੀ ਹੈ, ਇੰਨੀ ਕੁ ਜ਼ਿਆਦਾ ਮਾੜੀ ਹੈ ਵੀ ਜਿਹੜੇ ਮਾਫੀਆ ਅਨਸਰ ਹੈ ਉਹਨਾਂ ਦਾ ਇੰਨਾ ਜ਼ਿਆਦਾ ਮੂੰਹ ਜਿਹੜਾ ਹੈ ਖੁੱਲਿਆ ਹੋਇਆ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਸਾਡਾ ਬਾਲ ਨਹੀਂ ਬਾਕਾ ਕਰ ਸਕਦੇ, ਪੈਸੇ ਦੇ ਜ਼ੋਰ ਦੇ ਉੱਪਰ ਅਸੀਂ ਕੁਝ ਵੀ ਕਰ ਸਕਦੇ ਹਾਂ। ਤੇ ਗੁਰਮੁਖ ਦੇ ਉੱਪਰ ਹਮਲਾ ਹੋਣਾ ਇਹ ਬਹੁਤ ਜ਼ਿਆਦਾ ਨਿੰਦਣਯੋਗ ਗੱਲ ਹੈ। ਜਿੱਥੇ ਮੈਂ ਹਿਮਾਚਲ ਦੇ ਪ੍ਰਸ਼ਾਸਨ ਦੇ ਇਸ ਇੱਦਾਂ ਦੇ ਕਾਨੂੰਨ ਦੇ ਵਿੱਚ ਢਿੱਲ ਦੀ ਨਿੰਦਾ ਕਰਦਾ ਹਾਂ, ਉੱਥੇ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਤੰਜ਼ ਕੱਸਦਾ ਵੀ ਤੁਹਾਨੂੰ ਖੜਾ ਹੋਣਾ ਚਾਹੀਦਾ ਇਸ ਵਕਤ ਗੁਰਮੁਖ ਦੇ ਨਾਲ। ਜਦੋਂ ਗੁਰਮੁਖ ਦੇ ਉੱਪਰ ਹਮਲਾ ਹੋਇਆ, ਇਹਦਾ ਮਤਲਬ ਇਹ ਸਮਝ ਲਓ ਵੀ ਸਾਡਾ ਇਹ ਬੇਲਾ, ਸਾਡਾ ਇਹ ਮੰਡ ਪੱਟਣ ਦੇ ਲਈ, ਮੰਡ ਦੇ ਵਿੱਚ ਤਬਾਹੀ ਮਚਾਉਣ ਦੇ ਲਈ, ਇੱਥੇ ਗੁੰਡਾ ਰਾਜ ਸਥਾਪਿਤ ਕਰਨ ਦੇ ਲਈ ਜਿਹੜੇ ਮਾਫੀਆ ਅਨਸਰ ਲੱਗੇ ਹੋਏ ਆ, ਉਹਨਾਂ ਨੂੰ ਹੋਰ ਜ਼ਿਆਦਾ ਖੁੱਲ੍ਹ ਮਿਲ ਜਾਣੀ ਹੈ। ਜੇ ਗੁਰਮੁਖ ਜਾਂ ਇਹਦੀ ਪੱਤਰਕਾਰਤਾ ਜਾਂ ਇਹਦੇ ਨਾਲ ਲੱਗਦੇ ਹੋਰ ਜਿੰਨੇ ਵੀ ਮੀਡੀਆ ਦੇ ਆ, ਪਿਛਲੇ ਦਿਨਾਂ ਏ ਐਮ I news ਦੇ ਇੱਕ ਰਿਪੋਰਟਰ ਦੇ ਉੱਪਰ ਹਮਲਾ ਹੋਣਾ, ਸ਼ਹਿਬਾਜ਼ ਖਾਨ ਜਿਹਦਾ ਨਾਂ ਹੈ, ਇਹ ਸਾਫ਼ ਦੱਸਦਾ ਹੈ ਵੀ ਜਿਹੜੇ ਗੁੰਡਾ ਅਨਸਰ ਹੈ ਉਹਨਾਂ ਦਾ ਮੂੰਹ ਖੁੱਲਾ ਹੋਇਆ ਹੈ। ਇਹਨਾਂ ਨੂੰ ਸ਼ਹਿ ਹੈ ਉਹਨਾਂ ਰਾਜਨੀਤਿਕ ਘਰਾਣਿਆਂ ਦੀ ਵੀ ਤੇ ਪਿੱਛੇ ਪੁਲਿਸ ਅਫਸਰਾਂ ਦੀ ਵੀ, ਜਿਹਦੇ ਕਰਕੇ ਉਹਨਾਂ ਨੂੰ ਜਿਹੜਾ ਸਿੱਧਾ ਰਾਹ ਹੁੰਦਾ, ਤੇ ਜਿਹੜੇ ਪੱਤਰਕਾਰ ਹੈ ਲਗਾਤਾਰ ਜਿਹੜੀ ਲੋਕਾਂ ਦੀ ਆਵਾਜ਼ ਨੂੰ ਚੱਕ ਕੇ ਲੈਂਦੇ, ਉਹਨਾਂ ਤੇ ਉੱਪਰ ਹਮਲਾ ਹੁੰਦਾ ਹੈ। ਜਿੱਥੇ ਅਸੀਂ ਗੁਰਮੁਖ ਦੇ ਨਾਲ ਖੜੇ ਹਾਂ, ਜਦੋਂ ਹੀ ਮੈਨੂੰ ਪਤਾ ਲੱਗਾ ਬਾਕੀ ਪੰਜਾਬ ਦੇ ਸਾਰੇ ਕੰਮ ਛੱਡ ਕੇ ਅਸੀਂ ਗੁਰਮੁਖ ਦੇ ਘਰ ਰਹੇ ਹਾਂ, ਰਾਤ ਦੇ ਅਸੀਂ ਇੱਥੇ ਹਾਂ। ਮੈਂ ਉਹਨਾਂ ਗੁੰਡਾ ਅਨਸਰਾਂ ਨੂੰ ਵੀ ਇਹ ਕਹਿਣਾ ਚਾਹੁੰਦਾ, ਇਹ ਭੁਲੇਖਾ ਛੱਡ ਦਿਓ ਵੀ ਤੁਸੀਂ ਇਹਨਾਂ ਨੌਜਵਾਨ ਪੱਤਰਕਾਰਾਂ ਦੇ ਉੱਪਰ ਹਮਲਾ ਕਰ ਲਵੋਗੇ ਤੇ ਇਹਨਾਂ ਦੀ ਪਿੱਠ ਤੇ ਕੋਈ ਨਹੀਂ ਖੜਾ। ਅਸੀਂ ਪੂਰੀ ਜਥੇਬੰਦਕ ਤਾਕਤ ਦੇ ਨਾਲ ਖੜੇ ਹਾਂ, ਚਾਹੇ ਉਹ ਕਿਸਾਨਾਂ ਦੇ ਰੂਪ ਦੇ ਵਿੱਚ ਹੈ, ਮਨਰੇਗਾ ਕਾਮਿਆਂ ਦੇ ਰੂਪ ਦੇ ਵਿੱਚ ਹੈ, ਚਾਹੇ ਨੌਜਵਾਨਾਂ ਦੇ ਰੂਪ ਦੇ ਵਿੱਚ ਹੈ।
ਪੂਰਾ ਪੰਜਾਬ ਢੋ ਕੇ ਅਸੀਂ ਇੱਥੇ ਬਿਠਾ ਦੇਵਾਂਗੇ ਜੇ ਤੁਸੀਂ ਅਜਿਹੀਆਂ ਹਰਕਤਾਂ ਕੀਤੀਆਂ। ਤੇ ਜਿਹੜੇ ਸਾਡੇ ਮੰਡ ਇਲਾਕੇ ਦੇ ਜਿੰਨੇ ਵੀ ਹੈ, ਚਾਹੇ ਅੰਦੋਰਾ ਆ, ਚਾਹੇ ਫਤਿਹਪੁਰ ਹੈ, ਜਿੰਨੇ ਵੀ ਲੋਕ ਹੈ ਜਿਨ੍ਹਾਂ ਦੇ ਲਈ ਲਗਾਤਾਰ ਅਸੀਂ ਲੜਦੇ ਰਹੇ ਹਾਂ, ਚਾਹੇ ਮੰਡੀਆਂ ਦੀ ਲੜਾਈ ਸੀਗੀ ਵੀ ਮੰਡੀਆਂ ਪੰਜਾਬ ਦੇ ਵਿੱਚ ਇੱਕ ਵੀ ਮੰਡੀ ਨਹੀਂ ਸੀਗੀ, ਸੰਘਰਸ਼ ਕਰਕੇ ਧਰਨੇ ਲਗਾ ਕੇ ਅਸੀਂ ਤਿੰਨ ਮੰਡੀਆਂ ਖਲਵਾਈਆਂ ਆ ਹਿਮਾਚਲ ਦੇ ਵਿੱਚ। ਤੇ ਹੁਣ ਜਦੋਂ ਉਸ ਕਵਰੇਜ ਦੇ ਵਿੱਚ ਗੁਰਮੁਖ ਦਾ ਰੋਲ ਰਿਹਾ ਹੈ, ਕਿਸਾਨੀ ਅੰਦੋਲਨ ਦੇ ਦੌਰਾਨ ਮਲਕਾਣੇ ਦੇ ਵਿੱਚ ਜਦੋਂ ਅਸੀਂ ਮੀਟਿੰਗ, ਪਹਿਲੀ ਮੀਟਿੰਗ ਕਿਸਾਨਾਂ ਦੀ ਕੀਤੀ ਤੇ ਗੁਰਮੁਖ ਨੇ ਪੱਤਰਕਾਰਤਾ ਉੱਥੇ ਸਾਡੀ ਪੂਰੀ ਮਦਦ ਕੀਤੀ ਹੈ। ਰਾਤੇ ਬਰਾਤੇ ਜਦੋਂ ਵੀ ਲੋੜ ਪੈਂਦੀ ਹੈ ਟੋਟਲ ਗੁਰਮੁਖ ਨੂੰ ਜਦੋਂ ਵੀ ਕੋਈ ਹਾਕ ਮਾਰਦਾ ਤੇ ਗੁਰਮੁਖ ਹੁਣੀ ਆਪਣੇ ਮੀਡੀਆ ਦੇ ਅਦਾਰੇ ਦੇ ਨਾਲ ਸਾਡੇ ਨਾਲ ਖੜੇ ਹੁੰਦੇ ਆ। ਤੇ ਵੇਲਾ ਆ ਇਸ ਵਕਤ ਗੁਰਮੁਖ ਦੇ ਨਾਲ ਖੜੇ ਹੋਣ ਦੇ। ਗੁਰਮੁਖ ਦੇ ਘਰ, ਗੁਰਮੁਖ ਦੇ ਇਹ ਏਰੇ ਘੇਰੇ, ਇਹਦੀ ਹਵਾ ਦੇ ਵੱਲ ਵੀ ਨਾ ਕੋਈ ਝਾਕ ਮਾਰ ਸਕੇ, ਇਹ ਸਾਡੇ ਸਾਰੇ ਮੰਡ ਖੇਤਰ ਦੇ ਸਾਰੇ ਲੋਕਾਂ ਦੀ ਜ਼ਿੰਮੇਵਾਰੀ ਹੈ। ਤੇ ਮੈਂ ਆਪਣੀ ਇਸ ਮੈਸੇਜ ਦੇ ਨਾਲ ਤੁਹਾਡੇ ਨਾਲ ਇਹ ਸਾਂਝ ਕਰ ਰਿਹਾ ਵੀ ਜੇ ਤੁਸੀਂ ਨਾ ਖੜੇ ਹੋਏ ਤੇ ਇਹ ਦੇਖ ਲਿਓ ਵੀ ਇਹ ਪੱਟ ਦੇਣਾ ਸਾਰਾ ਕੁਝ। ਫਿਰ ਜਿਨ੍ਹਾਂ ਲੋਕਾਂ ਦੇ ਕਹਿੰਦੇ ਆ ਵੀ ਸਾਡਾ ਟਿਊਬਵੈੱਲ ਵੀ ਰੁੜ ਗਿਆ, ਸਾਡਾ ਖੇਤ ਪੱਟ ਲਿਆ, ਸਾਡੇ ਦਰਖਤ ਵੱਢ ਲਏ, ਫਿਰ ਔਖਾ ਹੋ ਜਾਣਾ। ਪੰਜਾਬ ਦੇ ਵਿੱਚ ਰਾਜਸਥਾਨ ਦੇ ਨਾਲੋਂ ਦਰਖਤਾਂ ਦੀ ਗਿਣਤੀ ਘਟ ਗਈ ਹੈ ਤੇ ਜਿਹੜਾ ਲੱਕੜ ਮਾਫੀਆ ਲਗਾਤਾਰ ਤਬਾਹੀ ਮਚਾ ਰਿਹਾ ਹੈ। ਸਾਨੂੰ ਪਤਾ ਕਿੱਥੇ ਕੀ ਕੁਝ ਹੁੰਦਾ ਹੈ। ਗੁਰਮੁਖ ਅੱਜ ਤੋਂ ਬਾਅਦ ਹੋਰ ਸਖਤ, ਅਸੀਂ ਵੀ ਇਹਨੂੰ ਕਵਾਂਗੇ ਵੀ ਹੋਰ ਜ਼ਿਆਦਾ ਤਨਦੇਹੀ ਦੇ ਨਾਲ ਤੇ ਹੋਰ ਜ਼ਿਆਦਾ ਤਿੱਖੇ ਰੂਪ ਦੇ ਵਿੱਚ ਜਿਹੜਾ ਵੀ ਗਲਤ ਕੰਮ ਹੋ ਰਿਹਾ, ਚਾਹੇ ਉਹ ਪੁਲਿਸ ਪ੍ਰਸ਼ਾਸਨ ਦੇ ਨਾਲ ਹੈ, ਚਾਹੇ ਉਹ ਸਿਵਲ ਪ੍ਰਸ਼ਾਸਨ ਦੇ ਵੱਲੋਂ ਹੈ, ਚਾਹੇ ਇਹਨਾਂ ਗੁੰਡਾ ਮਾਫੀਆ ਦੇ ਵੱਲੋਂ, ਚਾਹੇ ਉਹ ਮਾਈਨਿੰਗ ਹੈ, ਚਾਹੇ ਉਹ ਲੱਕੜ ਮਾਫੀਆ ਹੈ, ਚਾਹੇ ਉਹ ਪੱਥਰ ਮਾਫੀਆ ਹੈ, ਉਹਨਾਂ ਦੇ ਵਿਰੁੱਧ ਠੋਕ ਕੇ ਆਵਾਜ਼ ਲੈਣੀ ਹੈ ਤੇ ਅਸੀਂ ਇਹਨਾਂ ਦੀ ਪਿੱਠ ਦੇ ਉੱਪਰ ਖੜੇ ਹਾਂ। ਤੇ ਪੁਲਿਸ ਪ੍ਰਸ਼ਾਸਨ ਤੋਂ ਜਿਹੜਾ ਸਾਡਾ ਜ਼ਿਲ੍ਹਾ ਕਾਂਗੜਾ ਆ, ਉੱਥੋਂ ਦੇ ਐਸਐਸਪੀ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਗੁਰਮੁਖ ਦੀ ਸੁਰੱਖਿਆ ਦਾ ਪ੍ਰੋਪਰ ਪੁਲਿਸ ਪ੍ਰਸ਼ਾਸਨ ਮਦਦ ਕਰੇ, ਕਿਉਂਕਿ ਲਗਾਤਾਰ ਜਿਹੜੇ ਗਲਤ ਹੋ ਰਹੇ ਕੰਮਾਂ ਨੂੰ ਉਜਾਗਰ ਕਰਨ ਦੇ ਲਈ ਗੁਰਮੁਖ ਹੋਣੀ ਤਾਂ ਇਹਨਾਂ ਦੀ ਪੱਤਰਕਾਰਤਾ ਮਦਦ ਕਰਦੀ ਹੈ। ਉੱਥੇ ਹੀ ਏਐਮਆਈ ਦੇ ਪੱਤਰਕਾਰ ਜਿਹੜੇ ਸ਼ਹਿਬਾਜ਼ ਖਾਨ ਹੈ, ਉਹਨਾਂ ਦਾ ਵੀ ਸੁਰੱਖਿਆ ਦਾ ਪ੍ਰਬੰਧ ਕਰੇ ਤੇ ਉਹਦੇ ਤੋਂ ਅੱਗੇ ਉਹਨਾਂ ਲੋਕਾਂ ਦੀ ਵੀ ਤਾੜਨਾ ਕਰੇ ਜਿਨ੍ਹਾਂ ਦੇ ਵੱਲੋਂ ਇਹਨਾਂ ਨੂੰ ਨਜਾਇਜ਼ ਤੰਗ ਪਰੇਸ਼ਾਨ ਤੇ ਇਹਨਾਂ ਨੂੰ ਡਰਾਉਣ ਦਾ ਤੇ ਇਹਨਾਂ ਦੇ ਉੱਪਰ ਹਮਲੇ ਕਰਨ ਦੇ ਯਤਨ ਕੀਤੇ ਜਾ ਰਹੇ ਆ। ਤੇ ਤੁਹਾਡੀ ਲੋਕਲ ਜਿਹੜੀਆਂ ਚੌਂਕੀਆਂ ਆ, ਉਹਨਾਂ ਨੂੰ ਵੀ ਹਦਾਇਤ ਜਾਰੀ ਕੀਤੀ ਜਾਣ ਵੀ ਉਹ ਵੀ ਮੁਸਤੈਦੀ ਦੇ ਨਾਲ ਕੰਮ ਕਰਨ। ਜਦੋਂ ਪਿਛਲੇ ਸਮੇਂ ਦੇ ਵਿੱਚ ਪਿਛਲੇ ਇੱਕ ਭਗੌੜਾ ਇੱਥੇ ਹੀ ਕੈਦੀ ਇੱਕ ਭਗੌੜਾ ਹੋਇਆ ਸੀਗਾ ਤੇ ਸੀਆਈਏ ਸਟਾਫ ਨੇ ਬਹੁਤ ਯਤਨ ਕੀਤਾ ਇੱਥੇ ਲੱਭਣ ਦੇ ਵਿੱਚ, ਗੁਰਮੁਖ ਉਹਨਾਂ ਨੇ ਮਦਦ ਕੀਤੀ। ਅਸੀਂ ਤਾਂ ਕਾਨੂੰਨ ਨੂੰ ਲਾਗੂ ਕਰਨ ਤੇ ਕਾਨੂੰਨ ਦੀ ਰਾਖੀ ਦੇ ਲਈ ਲਗਾਤਾਰ ਲੜਦੇ ਹਾਂ ਤੇ ਤੁਸੀਂ ਕਾਨੂੰਨ ਸਾਡੀ ਇਸ ਗੱਲ ਨੂੰ ਵੀ ਸਮਝਦਿਆਂ ਹੋਇਆਂ ਸਾਡੀ ਪਿੱਠ ਤੇ ਵੀ ਖੜਨਾ ਚਾਹੀਦਾ ਹੈ। ਅਸੀਂ ਜਿੱਥੇ ਮੰਗ ਕਰਦੇ ਹਾਂ, ਉੱਥੇ ਇਲਾਕੇ ਦੇ ਲੋਕਾਂ ਨੂੰ ਵੀ ਇਹ ਸਿਖਾਉਂਦੇ ਹਾਂ ਵੀ ਤੁਸੀਂ ਵੀ ਥੋੜਾ ਜਿਹਾ ਜਾਗੋ, ਤੁਹਾਡੀਆਂ ਜ਼ਮੀਰਾਂ ਕਿਉਂ ਮਰ ਚੁੱਕੀਆਂ ਵੀ ਜਦੋਂ ਤੁਹਾਡੀ ਮਦਦ ਦੇ ਲਈ ਖੜਾ ਗੁਰਮੁਖ ਤੇ ਗੁਰਮੁਖ ਦੇ ਪਿੱਛੇ ਕਿਉਂ ਨਹੀਂ ਖੜੇ ਹੋਏ। ਇੱਥੋਂ ਦੇ ਲੋਕਲ ਜਿੰਨੇ ਵੀ ਕਿਸਾਨ ਆਗੂ ਹੈ, ਇੱਥੋਂ ਦੇ ਲੋਕਲ ਜਿੰਨੇ ਵੀ ਲੋਕ ਲੜਦੇ ਆ, ਉਹ ਗੁਰਮੁਖ ਦੇ ਮਗਰ ਖੜੇ ਹੋਣ, ਤਾਂ ਕਿ ਜਦੋਂ ਇਹਦੇ ਤੇ ਹੁਣ ਹਮਲਾ ਹੋਇਆ ਹੈ, ਜਦੋਂ ਸ਼ਹਿਬਾਜ਼ ਤੇ ਹਮਲਾ ਹੋਇਆ ਹੈ, ਤੇ ਇਹਨਾਂ ਦੇ ਮਗਰ ਖੜੇ ਹੋਣਾ ਚਾਹੀਦਾ ਹੈ। ਉਹ ਮੰਡ ਭੋਗਰਮਾ, ਮੰਡ ਮਿਆਣੀ ਦੇ ਲੋਕ ਹੈ, ਉੱਥੇ ਸ਼ਹਿਬਾਜ਼ ਹੜ੍ਹਾਂ ਦੇ ਵਿੱਚ ਕਵਰੇਜ ਕਰਦਾ ਰਿਹਾ, ਹੜ੍ਹਾਂ ਦੇ ਵਿੱਚ ਗੁਰਮੁਖ ਵੀ ਉੱਥੇ ਜਾਂਦਾ ਰਿਹਾ, ਜਦੋਂ ਆਪਣੀ ਜਾਨ ਦੀ ਰਾਖੀ ਦੇ ਲਈ ਸਾਰੇ ਲੀਡਰ ਦੌੜ ਕੇ ਆਪਣੇ ਕੋਠੀਆਂ ਦੇ ਵਿੱਚ ਲੁੱਕ ਗਏ।
ਇਹ ਪੱਤਰਕਾਰ ਤੁਹਾਡੇ ਨਾਲ ਖੜੇ ਸੀਗੇ। ਜੇ ਇਹੀ ਨਾ ਕੱਲ ਨੂੰ ਹੋਣਗੇ ਤੇ ਤੁਸੀਂ ਕਿਨ ਕਿੱਥੇ ਆਪਣੀ ਗੱਲ ਰੱਖੋਗੇ?
ਫਲੱਡ ਹਰ ਸਾਲ ਹੀ ਆਉਣਾ।
ਫਲੱਡ ਹਰ ਸਾਲ ਹੀ ਆਣਾ, ਹਾਲਾਤ ਅੱਗੇ ਨਾਲੋਂ ਹੋਰ ਗੰਭੀਰ ਬਣਦੇ ਜਾ ਰਹੇ ਹੈ, ਮਾਈਨਿੰਗ ਹੋਰ ਲਾਰਜ ਸਕੇਲ ਦੇ ਉੱਪਰ ਹੁੰਦੀ ਜਾ ਰਹੀ ਹੈ, ਰੁੱਖਾਂ ਦਾ ਕਟਾਨ ਹੋਰ ਲਾਰਜ ਸਕੇਲ ਦੇ ਉੱਪਰ ਹੁੰਦਾ ਜਾ ਰਿਹਾ ਹੈ।
ਅੱਛਾ ਤਰਵਿੰਦਰ ਜੀ, ਇੱਥੇ ਇੱਕ ਗੱਲ ਆ, ਕਿਉਂਕਿ ਉਸ ਬੰਦੇ ਨੇ ਇਹ ਗੱਲ ਕਹੀ ਜਦੋਂ ਸਾਡੀ ਲੜਾਈ ਝਗੜਾ ਹੋਇਆ, ਉਸ ਬੰਦੇ ਨੇ ਇਹ ਗੱਲ ਆਖੀ ਹੈ ਕਿ ਤੁਸੀਂ ਸਾਡੀ ਗੱਡੀ ਦੀ ਵੀਡੀਓ ਕਿਉਂ ਬਣਾਈ?
ਹੂੰ ਹੂੰ
ਅੱਛਾ, ਸੋਚਣ ਵਾਲੀ ਗੱਲ ਹੈ ਕਿ ਉਹਦੇ ਵਿੱਚ ਕੀ ਸੀਗਾ।
ਹੂੰ
ਹਾਲਾਂਕਿ ਅਸੀਂ ਉਹਦੀ ਕੋਈ ਫੋਟੋ, ਕੋਈ ਉਹਦੀ ਵੀਡੀਓ ਨਹੀਂ ਖਿੱਚੀ, ਠੀਕ ਹੈ।
ਹੂੰ
ਉਸ ਤੋਂ ਬਾਅਦ 'ਚ ਕਾਫੀ ਲੜਾਈ ਝਗੜਾ ਹੋਇਆ, ਜਿਹਦੇ ਵਿੱਚ ਆ ਮਤਲਬ ਜਿਹੜੇ ਮੇਰੇ ਸੱਟ ਵੀ ਲੱਗੀ ਆ, ਕਰੀਬ ਤਿੰਨ ਚਾਰ ਟਾਂਕੇ ਲੱਗੇ ਆ।
ਸੱਟ ਲੱਗੀਆਂ। ਹੂੰ ਹੂੰ
ਤੇ ਮੈਨੂੰ ਹੁਣ ਸੋਚਣ ਵਾਲੀ ਗੱਲ ਆ, ਮੇਰੇ ਦਿਮਾਗ 'ਚ ਘੰਟੀ ਖ- ਵੱਜ ਰਹੀ ਹੈ ਵੀ ਬ- ਗੱਡੀ ਦੇ ਵਿੱਚ ਹੋਏਗਾ ਕੀ?
ਇਹੀ ਹੈ ਨਾ ਗੱਲ ਵੀ ਅਸੀਂ ਅਜਿਹੀ ਸਮਗਲਿੰਗ ਕਰਦੇ ਪਏ ਆ ਜਿਹਦਾ ਕਰਕੇ ਸਾਨੂੰ ਡਰ ਹੈ ਵੀ ਸਾਡੀਆਂ ਤਸਵੀਰਾਂ ਨਾ ਖਿੱਚੀਆਂ ਜਾਣ, ਉਹ ਕਿਤੇ ਨਸ਼ਰ ਨਾ ਹੋ ਜੇ।
ਹੂੰ।
ਗੁਰਮੁਖ ਨੂੰ ਅਸੀਂ ਜਿੱਥੇ ਆਸ਼ਵਾਸਨ ਦਿੰਨੇ ਆ ਵੀ ਅਸੀਂ ਖੜੇ ਆ, ਸਾਡਾ ਮਿੱਤਰ ਹੈ, ਬੜਾ ਅਜ਼ੀਜ਼ ਹੈ, ਅਸੀਂ ਜਥੇਬੰਦਕ ਤੌਰ ਤੇ ਜਿੱਥੇ ਹਿਮਾਚਲ ਦੇ ਵਿੱਚ ਪਸਾਰਾ ਕਰ ਰਹੇ ਹਾਂ, ਪੰਜਾਬ ਤੋਂ ਭਾਰਤ ਦੇ ਵਿੱਚ ਪਸਾਰਾ ਕਰ ਰਹੇ ਹਾਂ, ਅਜਿਹੇ ਨੌਜਵਾਨਾਂ ਦੀ ਪਿੱਠ ਤੇ ਵੀ ਖੜੇ ਹਾਂ, ਇਹਨਾਂ ਦੀ ਹਰ ਪੱਧਰ ਦੀ ਮਦਦ ਕੀਤੀ ਜਾਊਗੀ। ਤੇ ਲੋਕਲ ਲੋਕਾਂ ਨੂੰ ਖਾਸ ਕਹਿੰਦੇ ਆ ਵੀ ਇਸ ਵਕਤ ਮੇਰੇ ਜਿੰਨੇ ਵੀ ਨੌਜਵਾਨ ਸਾਥੀ ਪਰਾਲ, ਮਲਕਾਣੇ ਤੇ ਹੋਰ ਪਿੰਡਾਂ ਦੇ ਆ, ਚਾਹੇ ਇੱਧਰ ਦੇ ਆ ਜਾਂ ਟਵੇਲੀ ਦੇ, ਉਹ ਗੁਰਮੁਖ ਦੀ ਪਿੱਠ ਤੇ ਖੜੇ ਹੋਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇ ਵੀ ਗੁੰਡਾ ਅਨਸਰ ਇਹਨਾਂ ਦੀ ਹਵਾ ਦੇ ਵੱਲ ਵੀ ਝਾਕ ਨਾ ਕਰਨ। ਇਹ ਗੱਲਬਾਤ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਹੁਣ ਸਾਰੇ ਘਰ ਘਰ ਪਜਾਣੀ ਤੁਹਾਡੀ ਜ਼ਿੰਮੇਵਾਰੀ ਹੈ। ਧੰਨਵਾਦ।